29 ਜੂਨ ਨੂੰ ਫਿਲੌਰ ਦੇ ਮੁਹੱਲਾ ਮਥੁਰਾਪੁਰੀ ਵਿਖੇ ਇੱਕ ਘਰ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਨਗਦ ਰਾਸ਼ੀ ਅਤੇ ਮੋਬਾਈਲ ਫੋਨਾਂ ਦੀ ਚੋਰੀ ਹੋ ਗਈ ਸੀ, ਜਿਸ ਤੇ ਪੁਲਿਸ ਨੇ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਕਤ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਚੋਰੀ ਕੀਤਾ ਸਮਾਨ ਵੀ ਰਿਕਵਰ ਕਰ ਲਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪੁਲਿਸ ਟੀਮ ਦੇ ਸਬ ਇੰਸਪੈਕਟਰ ਸੁਭਾਸ਼ ਚੰਦਰ ਤੇ ਏਐਸਆਈ ਅੰਗਰੇਜ਼ ਸਿੰਘ ਨੇ ਸਫਲਤਾ ਹਾਸਲ ਕਰਦਿਆਂ ਉਕਤ ਚੋਰ ਰਮਨਦੀਪ ਉਰਫ ਰਮਨਾ ਪੁੱਤਰ ਬਨਾਰਸੀ ਦਾਸ ਵਾਸੀ ਪਿੰਡ ਰਸੂਲਪੁਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਚੋਰੀ ਕੀਤਾ ਗਿਆ 132 ਗ੍ਰਾਮ ਸੋਨਾ, 163 ਗ੍ਰਾਮ ਚਾਂਦੀ ਦੇ ਗਹਿਣੇ ਤੇ 2,40,000 ਰੁਪਏ ਵੀ ਬਰਾਮਦ ਕਰ ਲਏ ਹਨ। ਉਹਨਾਂ ਦੱਸਿਆ ਕਿ ਰਮਨੇ ਨੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਉਹਨਾਂ ਦੱਸਿਆ ਕਿ ਇਹ ਇਲਾਕਾ ਹੀ ਹਲਕੇ ਵਿੱਚ ਇਹ ਸਾਰੇ ਇਲਾਕੇ ਵਿੱਚ ਪਹਿਲਾਂ ਰੇਕੀ ਕਰਦਾ ਸੀ ਅਤੇ ਬਾਅਦ ਤਾਲੇ ਲੱਗੇ ਘਰਾਂ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਦਿੰਦਾ ਸੀ। ਉਹਨਾਂ ਦੱਸਿਆ ਕਿ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਸਾਡੀ ਇੱਕ ਰਿਕੁਐਸਟ ਹੈ ਕਿ ਜ਼ਿਲ੍ਹਾ ਤੁਸੀਂ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਫਿਲੌਰ ਦੇ ਮੁਹੱਲਾ ਮਥੁਰਾਪੁਰੀ ਵਿੱਚ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ ਕਾਫੀ ਮਾਤਰਾ ਵਿੱਚ ਸੋਨਾ ਔਰ ਨਕਦੀ ਵਗੈਰਾ ਚੋਰੀ ਹੋਇਆ ਸੀ। ਸਰ, ਤੁਸੀਂ ਚੋਰ ਨੂੰ ਕਾਬੂ ਕੀਤਾ ਹੈਗਾ, ਸਾਰਾ ਸਮਾਨ ਬਰਾਮਦ ਕੀਤਾ ਹੈਗਾ। ਸਰ, ਕਿੱਥੇ ਦਾ ਚੋਰ ਸੀ ਔਰ ਕਿੰਨਾ ਕੁ ਸਮਾਨ ਔਰ ਕਿੰਨੀ ਕੁ ਨਕਦੀ ਸੀ ਬਰਾਮਦ ਕੀਤੀ?
ਮਿਤੀ 29/6/24 ਨੂੰ ਥਾਣਾ ਫਿਲੌਰ ਦੇ ਇਲਾਕਾ ਵਿੱਚ ਸਿਟੀ ਏਰੀਆ ਦੇ ਮੁਹੱਲਾ ਮਥੁਰਾਪੁਰੀ ਵਿੱਚ ਮਨਜੀਤ ਕੌਰ ਵਾਈਫ ਆਫ ਰਘਬੀਰ ਸਿੰਘ ਦੇ ਘਰ ਚੋਰੀ ਹੋਈ ਸੀ। ਉਹ ਆਪਣੀ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ। ਸੁਬਾਹ ਆਉਣ ਤੇ ਉਹਨਾਂ ਨੂੰ ਪਤਾ ਲੱਗਾ, ਜਿਸ ਤੇ ਅਸੀਂ ਜੋ ਮੁਕੱਦਮਾ ਦਰਜ ਕੀਤਾ ਸੀ 380 457 IPC ਹੇਠ, ਜਿਸ ਦੇ ਤਹਿਤ CCTV ਕੈਮਰਿਆਂ ਦੀ ਮਦਦ ਨਾਲ ਅਸੀਂ ਉਸ ਨੂੰ ਟਰੇਸ ਕੀਤਾ, ਜੋ ਵਿਅਕਤੀ ਜਿਸ ਨੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of Banarasi ਦਾਸ ਵਾਸੀ ਪਿੰਡ ਰਸੂਲਪੁਰ ਥਾਣਾ ਫਿਲੌਰ ਵਜੋਂ ਟਰੇਸ ਹੋਇਆ ਸੀ, ਜਿਸ ਨੂੰ ਅਸੀਂ ਅਰੈਸਟ ਕਰ ਲਿਆ ਸੀ। ਅਰੈਸਟ ਕਰਨ ਤੋਂ ਬਾਅਦ ਉਹਨੇ ਡਿਊਰਿੰਗ ਪੁੱਛਗਿੱਛ ਜੋ ਇਹ ਤੁਹਾਡੇ ਸਾਹਮਣੇ ਪਿਆ ਸੋਨਾ 132 ਗ੍ਰਾਮ ਔਰ ਚਾਂਦੀ ਹੈ, ਜੋ ਕੈਸ਼ ਪਿਆ 2,40,000 ਦੀ ਰਿਕਵਰੀ ਕਰਵਾਈ ਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅਸੀਂ ਜੇਲ੍ਹ ਭੇਜ ਦਿੱਤਾ।
ਜੋ ਅੱਗੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜਾ ਸੋਨਾ ਸੀ ਉਹਨੇ ਆਪਣੇ ਕੋਲ ਰੱਖਿਆ ਸੀ ਜਾਂ ਗਾਹਾਂ ਸੇਲ ਕੀਤਾ ਹੋਇਆ ਸੀ?
ਉਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਤੇ ਉਹਦੇ ਕੋਲੋਂ ਐਜ it is ਜੋ ਬਰਾਮਦ ਹੋਇਆ ਸੋਨਾ ਓਰੀਜਨਲ।
ਸਰ, ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ, ਉੱਤੇ ਪਹਿਲਾਂ ਕਿੰਨੇ ਪਰਚੇ ਨੇ?
ਉਹਦੇ ਤੇ ਇੱਕ ਮੁਕੱਦਮਾ ਚੋਰੀ ਦਾ ਹੈ ਔਰ ਇੱਕ ਮੁਕੱਦਮਾ ਜੋ NDPS act ਦਾ, ਜਿਸ ਵਿੱਚ ਉਹਨੂੰ 10 ਸਾਲ ਸਜ਼ਾ ਹੋਈ ਸੀ, ਜੋ 2023 ਦੇ ਵਿੱਚ ਬਾਹਰ ਆਇਆ ਸੀ ਸਜ਼ਾ ਭੁਗਤ ਕੇ, ਔਰ ਉਹ ਇੱਕ ਸਾਲ ਤੋਂ ਉਹਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਰਿਹਾ।
ਸਰ, ਇਹ ਸਿੰਗਲ ਮੈਨ ਹੈ ਕਿ ਇਹਦੇ ਨਾਲ ਕੋਈ ਗਰੁੱਪ ਵੀ ਹੈ?
ਇਹ ਇਕੱਲਾ ਹੀ ਚੋਰੀ ਕਰਦਾ ਹੈ। ਇਹਦਾ ਜੋ ਤਰੀਕਾ ਵਾਰਦਾਤ ਆ, ਇਹਨੇ ਦੱਸਿਆ ਕਿ ਇਹਦੇ ਦੋ ਉਹਨੂੰ ਫਾਇਦੇ ਹੁੰਦੇ ਆ। ਇੱਕ ਤਾਂ ਉਹਦੀ ਚੋਰੀ ਕਿਸੇ ਡਿਸਕਲੋਜ਼ ਨਹੀਂ ਹੁੰਦੀ, ਸੈਕੰਡ ਜੋ ਉਹਨੂੰ ਕੋਈ ਚੋਰੀ ਦਾ ਮਾਲ ਜਿਹੜਾ ਉਹ ਕਿਸੇ ਨਾਲ ਵੰਡਣਾ ਨਹੀਂ ਪੈਂਦਾ, ਸਾਰਾ ਮਾਲ ਉਹ ਖੁਦ ਹੜੱਪ ਕਰਦਾ। ਇਸ
ਸਰ, ਇਹ ਕਿਤੇ ਸੁਨਿਆਰੇ ਨੂੰ ਵੇਚਦਾ ਵੀ ਸੀ, ਬੜੀਆਂ ਅਫਵਾਹਾਂ ਫੈਲੀਆਂ, ਉਹਦਾ ਕੀ ਹੈਗਾ? ਕੋਈ ਸੁਨਿਆਰਾ ਵੀ ਇਨਵੋਲਵ ਹੈ ਇਹਦੇ ਵਿੱਚ?
ਨਹੀਂ, ਕੋਈ ਨਹੀਂ ਇਹੋ ਜਿਹੀ ਗੱਲ।
ਕੀ ਇਹਨੇ ਘਰੇ ਹੀ ਰੱਖਿਆ ਸੀ ਸੋਨਾ ਇਹ?
ਹਾਂਜੀ, ਘਰੇ ਰੱਖਿਆ ਸੀ ਆ ਜੋ ਕੈਸ਼।
ਇਹਦੀ ਟ੍ਰਾਂਜੈਕਸ਼ਨ ਕਿੱਦਾਂ ਹੁੰਦੀ ਸੀ ਫਿਰ? ਪੈਸਾ ਕਿੱਦਾਂ ਵਰਤਦਾ ਸੀ ਸੋਨਾ, ਵੇਚਦਾ ਕਿੱਥੇ ਸੀ ਉਹ?
ਪੈਸਾ ਇਹ ਘਰੇ ਰੱਖ ਲੈਂਦਾ ਸੀ ਤੇ ਉਸ ਤੋਂ ਬਾਅਦ ਅਸੀਂ
ਇਹ ਨਸ਼ੇ ਦਾ ਆਦੀ ਹੈ, ਨਸ਼ੇ ਦਾ ਆਦੀ ਹੈ ਇਹ ਬੰਦਾ, ਚੋਰੀ ਨਸ਼ੇ ਦੀ ਕਰਦਾ ਸੀ।
ਹੁਣ ਸਾਰਾ ਕੁਛ ਇਹਦੇ ਘਰੋਂ ਬਰਾਮਦ ਹੋਇਆ।
ਹਾਂਜੀ, ਇਹ ਚਿੱਟੇ ਦਾ ਆਦੀ ਆ।
ਸਰ, ਜੇ ਇਹਦੇ ਘਰੋਂ ਸੋਨਾ ਬਰਾਮਦ ਕੀਤਾ, ਇਹਦੇ ਘਰਦਿਆਂ ਨੂੰ ਪਤਾ ਸੀ ਇਸ ਚੀਜ਼ ਬਾਰੇ ਵੀ ਇਹ ਸੋਨਾ ਸਾਰਾ ਘਰ ਪਿਆ, ਨਗਦੀ ਘਰ ਪਈ ਹੈਗੀ ਹੈ?
ਨਹੀਂ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਸੀ ਨੌਲੇਜ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
ਫਿਰ ਮੈਂ ਉਦੋਂ ਕਰੂੰ।
ਸਰ, ਜਿਹੜੇ ਅੱਜ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਆ, ਉਹਦੇ ਕੋਲ ਵੈਪਨ ਵੀ ਬਰਾਮਦ ਹੋਏ ਨੇ, ਕੀ ਮਾਮਲਾ ਹੈ?
ਇਹ ਮਿਤੀ 10/7 ਨੂੰ ਸਾਡੇ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਜੈਸਮੀਨ ਉਰਫ ਗੋਲਾ ਵਾਸੀ ਭੱਟੀਆਂ, ਜ਼ਿਲ੍ਹਾ ਲੁਧਿਆਣਾ ਦਾ ਰੋਡ ਸਾਈਡ ਐਕਸੀਡੈਂਟ ਤੋਂ ਬਾਅਦ ਉਸ ਦੀ ਡੈਥ ਹੋ ਗਈ ਸੀ, ਜਿਸ ਦੇ ਵਾਰਸਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਸੀ ਕਿ ਜਿਸ ਦਾ ਇਹ ਦੋਸਤ ਇਹ ਪਿੱਛੇ ਬੈਠਾ ਸੀ ਉਹਦੇ ਮੋਟਰਸਾਈਕਲ ਤੇ, ਕਿ ਇਸ ਦਾ ਕਿ ਸਾਜ਼ਿਸ਼ ਤਹਿਤ ਕੋਈ ਕਤਲ ਹੋਇਆ, ਜਿਸ 'ਤੇ ਅਸੀਂ ਧਾਰਾ 103 BNS ਦੇ ਵਿੱਚ ਉਹਨੂੰ ਤਰਮੀਮ ਕਰਕੇ ਜੋ ਇਸ ਨੂੰ ਮਿਤੀ 13/7/24 ਨੂੰ ਸਾਡੇ ਚੌਕੀ ਇੰਚਾਰਜ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ, ਚੌਂਕੀ ਇੰਚਾਰਜ ਅੱਪਰਾ ਦੀ ਟੀਮ ਨੇ ਇਹਨੂੰ ਕਾਬੂ ਕੀਤਾ, ਜਿਸ ਦੇ ਕਬਜ਼ੇ ਵਿੱਚੋਂ ਦੋ ਰਿਵਾਲਵਰ ਤੇ 11 ਕਾਰਟ੍ਰਿਜ ਬਰਾਮਦ ਹੋਏ ਆ। ਜੋ ਰਿਵਾਲਵਰ ਇੱਕ ਯੂਕੇ ਮੇਡ ਆ ਵੈਬਲੇ ਸਕੋਡ ਦਾ ਅਤੇ ਇੱਕ ਮੈਗਨਮ USA made ਆ, ਜਿਸ ਦੇ ਨਾਲ 6 ਕਾਰਟ੍ਰਿਜ ਨੇ, ਵੈਬਲੇ ਸਕੋਡ ਦੇ ਨਾਲ 5 ਕਾਰਟ੍ਰਿਜ ਨੇ, ਜੋ ਜਿਨ੍ਹਾਂ ਦੇ ਬਰਖਲਾਫ ਮੁਕੱਦਮਾ 2559 ਆਰਮਜ਼ ਐਕਟ ਤਹਿਤ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਸੀ, ਜੋ ਦੌਰਾਨੇ ਰਿਮਾਂਡ ਇਸ ਨੂੰ ਅਸੀਂ ਮੁਕੱਦਮਾ 302 103 BNS ਦੇ ਤਹਿਤ ਉਹਦੇ ਵਿੱਚ ਵੀ ਗ੍ਰਿਫਤਾਰ ਕੀਤਾ ਅਤੇ ਇਹਦੀ ਪੁੱਛਗਿੱਛ ਕੀਤੀ ਆ ਕਿ ਜੋ ਰੋਡ ਸਾਈਡ ਐਕਸੀਡੈਂਟ ਸੀ ਜਾਂ ਇਹ ਕੋਈ ਸਾਜ਼ਿਸ਼ ਤਹਿਤ ਕਤਲ ਸੀ।
ਸਰ, ਜੈਸਮੀਨ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਨਾ ਕਿ ਇਹ ਐਕਸੀਡੈਂਟ ਨਹੀਂ ਗਾ, ਕਤਲ ਆ।
ਉਹਨਾਂ ਦੇ ਦੋਸ਼ ਲਾਉਣ ਦਾ ਵੱਡਾ ਕਾਰਨ ਇਹ ਸੀ ਕਿ ਜਦ ਇਹਨਾਂ ਦਾ ਮੌਕੇ ਤੇ ਐਕਸੀਡੈਂਟ ਹੋਇਆ ਸੀ, ਉਸ ਸਮੇਂ ਜੋ ਉੱਥੇ ਮੌਕੇ ਤੇ 108 ਐਂਬੂਲੈਂਸ ਨੇ ਇਹਨਾਂ ਨੂੰ ਜ਼ਖਮੀ ਹਾਲਤ ਵਿੱਚ ਚੁੱਕ ਕੇ ਲਿਆਂਦਾ ਸੀ।
ਇਹ ਇਹਦੇ ਤਫਤੀਸ਼ੀ ਇਹ ਨੇ। ਹਾਂਜੀ।
ਜੋ ਰਿਵਾਲਵਰ ਤੁਸੀਂ ਦਿਖਾਈ ਦੇ ਰਿਹਾ ਮੈਗਨਮ ਦਾ, ਇਹ ਜੋ ਜ਼ਖਮੀ ਹੋਇਆ ਸੀ ਜੈਸਮੀਨ, ਉਹਦੇ ਡੱਬ ਵਿੱਚ ਉਹਦੀ ਫੋਟੋਗ੍ਰਾਫੀ ਇੱਕ ਰਾਹਗੀਰ ਨੇ ਕਰ ਲਈ ਸੀ ਮੂਵੀ। ਜੋ ਇਸ ਨੂੰ ਇਹ ਡਰ ਸੀ ਕਿ ਮੈਨੂੰ ਪੁਲਿਸ ਜਲਦੀ ਪਕੜ ਲਊਗੀ, ਇਹ ਆਪਣੇ ਵੈਪਨ ਨੂੰ ਟਿਕਾਣੇ ਲਗਾਉਣ ਲਈ ਉੱਥੋਂ ਹਸਪੀਟਲ ਚੋਂ ਖਿਸਕ ਗਿਆ ਸੀ ਔਰ ਉਹਨਾਂ ਨੂੰ ਇਹ ਸ਼ੱਕ ਹੋਇਆ ਕਿ ਇਹਦੀ ਮੌਤ ਜਿਹੜੀ ਆ ਸ਼ੱਕੀ ਹਾਲਤਾਂ ਵਿੱਚ ਹੋਈ ਆ, ਸ਼ਾਇਦ ਸਾਡੇ ਬੇਟੇ ਦਾ ਇਹਦੇ ਵੱਲੋਂ ਹੀ ਕੋਈ ਇਹੋ ਜਿਹੀ ਸ਼ਰਾਰਤ ਨਾ ਕੀਤੀ ਗਈ ਹੋਵੇ।
ਇੱਕ ਮਹਿਲਾ ਦਾ ਰੋਲ ਵੀ ਵਿੱਚ ਆ ਰਿਹਾ ਵੀ ਕੋਈ ਮਹਿਲਾ ਹੀ ਕਰਕੇ ਇਹ ਸਾਰਾ ਜਿਹੜਾ ਇਹਨੂੰ ਐਕਸੀਡੈਂਟ ਕਰਕੇ ਇਹਨੂੰ ਕਤਲ ਕਰਕੇ ਐਕਸੀਡੈਂਟ ਦਾ ਗਿਆ ਸਾਰਾ।
ਨਹੀਂ, ਇਹ ਗੱਲ ਨਹੀਂ ਇਹੋ ਜਿਹੀ ਕੋਈ ਹੈਗੀ ਸਾਹਮਣੇ ਆਈ। ਜੋ ਉਹਦੀ ਦੋਸਤੀ ਉਹਨਾਂ ਦੇ ਪਿੰਡ ਦੀ ਇੱਕ ਲੇਡੀ ਆ, ਉਹ ਬੰਟੀ ਆ ਨਾਮ ਦਾ ਵਿਅਕਤੀ, ਉਹਦਾ ਉਹਨਾਂ ਜੋ ਡਿਵੋਰਸ ਹੋ ਚੁੱਕਾ ਹੈ, ਉਹ ਲੇਡੀ ਜਿਹੜੀ ਆ ਇਸ ਸਮੇਂ ਦੁਬਈ ਵਿੱਚ ਰਹਿ ਰਹੀ ਔਰ ਇਹ ਦੋਨੇ ਆਪਸ ਵਿੱਚ ਦੋਸਤ ਨੇ। ਜੋ ਇਹਨੂੰ ਬੰਟੀ ਤੋਂ ਆਪਣੇ ਜਾਨੀ ਨੁਕਸਾਨ ਹੋਣ ਦਾ ਖਤਰਾ ਸੀ। ਇਹ ਦੋਨੇ ਜਣੇ ਦੋਸਤ ਸੀ, ਇਹ ਐਵਰੇਜ ਲੁਧਿਆਣਾ ਹੀ ਰਹਿੰਦੇ ਸੀ ਔਰ ਆਪਣੀ ਉਹਨੇ ਸੁਰੱਖਿਆ ਵਾਸਤੇ ਇਹ ਨਜਾਇਜ਼ ਵੈਪਨ ਰੱਖੇ ਹੋਏ ਸੀ।
ਇਹਨੇ ਪਰਚੇਜ਼ ਕਿੱਥੋਂ ਕਰਕੇ ਕੀਤੇ ਆ ਇਹਨੂੰ?
ਇਹਨਾਂ ਕੋਈ ਹੈਪੀ ਨਾਮ ਦਾ ਲੜਕਾ ਆ, ਉਹਨੇ ਲੈ ਕੇ ਦਿੱਤੇ ਨੇ। ਜੋ ਜੈਸਮੀਨ ਆਸਟ੍ਰੇਲੀਆ ਵਿੱਚ ਗਿਆ ਸੀ, ਆਸਟ੍ਰੇਲੀਆ ਵਿੱਚ ਹੀ ਉਹਨੇ ਦੋਨੇ ਦੋਸਤ ਸੀ, ਉੱਥੋਂ ਹੀ ਵਾਪਸ ਆ ਗਿਆ। ਉਹਨੇ ਹੈਪੀ ਨੂੰ ਅੱਗੇ ਕਹਿ ਕੇ ਇਹਨੇ ਪ੍ਰੋਵਾਈਡ ਕਰਾਏ ਨੇ, 1 ਲੱਖ ਰੁਪਈਏ ਦੇ ਵਿੱਚ ਇਹਨੇ ਖਰੀਦਿਆ। ਜੋ ਇਹ ਮੈਗਨਮ ਆ, ਇਹਦੀ ਖਰੀਦ ਜਿਹੜੀ ਆ ਇਹਦੇ ਦੱਸਣ ਮੁਤਾਬਕ ਜੈਸਮੀਨ ਨੇ ਕੀਤੀ ਸੀ, ਜਿਸ ਬਾਰੇ ਕੋਈ ਕਲੀਅਰ ਨਹੀਂ ਹੋ ਸਕਿਆ ਕਿ ਹੁਣ ਜੈਸਮੀਨ ਦੀ ਡੈਥ ਹੋ ਚੁੱਕੀ ਆ, ਉਹ ਅੱਗੇ ਜਿਹੜੀ ਸਾਡੀ ਇਨਵੈਸਟੀਗੇਸ਼ਨ ਉੱਥੇ ਸਟਾਪ ਹੋ ਗਈ ਆ।
ਸਰ, ਕਿੰਨੇ ਦਿਨਾਂ ਦਾ ਰਿਮਾਂਡ ਤੇ ਸਰ?
ਰਿਮਾਂਡ ਇਹਨਾਂ ਦਾ 5 ਦਿਨ ਦਾ ਸੀ।
ਨਸ਼ਾ ਵਗੈਰਾ ਵੀ ਕਰਦੇ ਸਰ?
ਨਸ਼ਾ ਇਹ ਚਿੱਟੇ ਦਾ ਆਦੀ ਨੇ ਦੋਨੇ, ਔਰ ਪਰਾਗਾ ਜਨਤਾ ਹੋਰ ਕੈਪਸੂਲ ਵਗੈਰਾ ਨਸ਼ੇ ਤੇ ਖਾਂਦੇ ਨੇ।
ਕੋਈ ਪਰਚਾ ਵਗੈਰਾ ਪਹਿਲਾਂ?
ਇਸ ਲੜਕੇ ਦੇ ਉੱਤੇ ਜਿਹਦਾ ਨਾਮ ਹਰਸ਼ ਸੋਨੀ ਆ, ਇਹ ਵਾਸੀ ਅੱਪਰਾ ਦਾ ਰਹਿਣ ਵਾਲਾ। ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ 323, 324 ਲੜਾਈ ਝਗੜਿਆਂ ਦਾ, ਜੋ ਇਹ ਗੈਂਗਵਾਰ ਲੜਾਈਆਂ ਵਿੱਚ ਜਾਂਦਾ ਹੈ।
Nawanshahr Doaba YouTube channel, ਸੰਪਰਕ 9876379499।